ਯੁੱਧ ਨਸ਼ਾ ਵਿਰੁੱਧ ਕੈਂਪੇਨ ਦੇ ਅੰਤਰਗਤ ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਕਿ ਇੱਕ ਇੰਟੈਲੀਜੈਂਸ ਬੇਸਡ ਜੁਆਇੰਟ ਆਪਰੇਸ਼ਨ ਦੇ ਵਿੱਚ BSF ਅਤੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ 25.907 ਕੇਜੀ ਹੈਰੋਇਨ ਰਿਕਵਰ ਕੀਤੀ ਹੈ ਤੇ ਬਹਿਰਵਾਲ ਪਿੰਡ ਅੰਮ੍ਰਿਤਸਰ ਦੇ ਸੱਜਣ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੀ ਤਾਰਾਂ ਜਿਹੜੀਆਂ ਬਾਹਰ ਭੱਜੇ ਹਰਪ੍ਰੀਤ ਸਿੰਘ ਉਰਫ ਹੈਪੀ ਜੱਟ, ਗੈਂਗਸਟਰ ਕਮ ਡਰੱਗ ਟ੍ਰੈਫਿਕਰ ਦੇ ਨਾਲ ਜੁੜਿਆ ਹੈ ਤੇ ਇਸ ਦਾ ਸਰਗਨਾ ਇਸ ਯੁੱਧ ਨਸ਼ਾ ਵਿਰੁੱਧ ਕੈਂਪੇਨ ਦੇ ਅੰਤਰਗਤ ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਕਿ ਇੱਕ ਇੰਟੈਲੀਜੈਂਸ ਬੇਸਡ ਜੁਆਇੰਟ ਆਪਰੇਸ਼ਨ ਦੇ ਵਿੱਚ BSF ਅਤੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ 25.907 ਕੇਜੀ ਹੈਰੋਇਨ ਰਿਕਵਰ ਕੀਤੀ ਹੈ ਤੇ ਬਹਿਰਵਾਲ ਪਿੰਡ ਅੰਮ੍ਰਿਤਸਰ ਦੇ ਸੱਜਣ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੀ ਤਾਰਾਂ ਜਿਹੜੀਆਂ ਬਾਹਰ ਭੱਜੇ ਹਰਪ੍ਰੀਤ ਸਿੰਘ ਉਰਫ ਹੈਪੀ ਜੱਟ, ਗੈਂਗਸਟਰ ਕਮ ਡਰੱਗ ਟ੍ਰੈਫਿਕਰ ਦੇ ਨਾਲ ਜੁੜਿਆ ਹੈ ਤੇ ਇਸ ਦਾ ਸਰਗਨਾ ਇਸ ਯੁੱਧ ਨਸ਼ਾ ਵਿਰੁੱਧ ਕੈਂਪੇਨ ਦੇ ਅੰਤਰਗਤ ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਕਿ ਇੱਕ ਇੰਟੈਲੀਜੈਂਸ ਬੇਸਡ ਜੁਆਇੰਟ ਆਪਰੇਸ਼ਨ ਦੇ ਵਿੱਚ BSF ਅਤੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ 25.907 ਕੇਜੀ ਹੈਰੋਇਨ ਰਿਕਵਰ ਕੀਤੀ ਹੈ ਤੇ ਬਹਿਰਵਾਲ ਪਿੰਡ ਅੰਮ੍ਰਿਤਸਰ ਦੇ ਸੱਜਣ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੀ ਤਾਰਾਂ ਜਿਹੜੀਆਂ ਬਾਹਰ ਭੱਜੇ ਹਰਪ੍ਰੀਤ ਸਿੰਘ ਉਰਫ ਹੈਪੀ ਜੱਟ, ਗੈਂਗਸਟਰ ਕਮ ਡਰੱਗ ਟ੍ਰੈਫਿਕਰ ਦੇ ਨਾਲ ਜੁੜਿਆ ਹੈ ਤੇ ਇਸ ਦਾ ਸਰਗਨਾ, ਇਸ ਸਮਗਲਿੰਗ ਮੋਡਿਊਲ ਦਾ ਸਰਗਨਾ ਹੈਪੀ ਜੱਟ ਸੀਗਾ, ਜਿਸ ਦੇ ਪਿੱਛੇ ਪੁਲਿਸ ਪਈ ਹੈ ਤੇ ਉਸ ਨੂੰ ਡਿਪੋਰਟ ਛੇਤੀ ਕਰਾਇਆ ਜਾਊਗਾ ਤੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੂੰ ਐਕਸਪਲੋਰ ਕੀਤਾ ਜਾ ਰਿਹਾ ਹੈ। ਇਹ ਹੈਰੋਇਨ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ ਸਮਗਲ ਕੀਤੀ ਗਈ ਸੀਗੀ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਟਰਾਂਸ ਬਾਰਡਰ ਸਮਗਲਿੰਗ ਨੈਟਵਰਕਸ ਨੂੰ ਧਵਸਤ ਕਰਨ 'ਚ।